ਬਕਵਾਸ ਵਾਲੀ ਕਿਹੜੀ ਗੱਲ ਹੈ ਇਹ 'ਚ?
ਐਵੇਂ ਤੂੰ ਮ- ਮ- ਮੈਨੂੰ ਜਬਲਾ ਮੈਂ
ਬਕਵਾਸ ਵਾਲੀ ਕਿਹੜੀ ਗੱਲ ਆ?
ਇੱਧਰ ਮੇਰੇ ਨਾਲ ਗੱਲ।
ਜਿਹੜੀ ਗੱਲ ਕਰਦਾ ਗੱਲ ਕਰਦੇ ਆ, ਬਕਵਾਸ
ਮੈਂ ਰਾਜੇ ਸਾਰੇ ਚੱਕਦੇ ਪਏ ਮੈਂ।
ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਇੱਧਰ ਸੁਣੋ, ਇੱਧਰ ਸੁਣੋ।
ਵਾਲੀ ਕਿਹੜੀ ਗੱਲ ਆ ਇਹ 'ਚ? ਹੱਦ ਹੋ ਗਈ ਯਾਰ, ਦੱਸ ਸਾਰਿਆਂ ਨੂੰ ਕਾ- ਇਹ ਵੀਰੇ ਕਾਰਵਾਈ ਕਰਨੀ ਸਾਰਿਆਂ ਤੇ
ਮੈਂ ਸਾਰਿਆਂ
ਇੱਕ ਮਿੰਟ, ਇੱਕ
ਨੂੰ ਚੱਕ ਰਹੇ ਆ,
ਤੇ ਹੋ ਰਹੀ ਪਈ ਆ।
ਮਿੰਟ, ਬੰਦ ਕਰ, ਕਰ ਬੰਦ ਕਰੋ।
ਸਾਰਿਆਂ ਦੇ ਕਰੋ, ਸਾਰਿਆਂ ਦੇ ਕੱਲੇ ਤੇ ਕਾਰਵਾਈ ਭਾਜੀ, ਭਾਈ ਯਾਰ ਤੂੰ ਕਹੇਂਗਾ ਤੂੰ ਹੀ ਕਹੂੰਗਾ ਮੈਂ।
ਮੇਰੀ ਭਾਜੀ, ਇੱਧਰ ਗੱਲ ਤਾਂ ਸੁਣੋ। ਕੰਮ ਕਰਦੇ ਸਾਰੇ ਚੱਕਾਂਗੇ।
ਹਾਂ ਯਾਰ ਮੈਂ ਫੈਸਲਾ ਹੀ ਕਰਨੀ ਹੈ, ਮੈਂ ਕਿਹਾ ਜਾਂ ਸਾਰੇ ਚੱਕ, ਹਾਂ ਉਹੀ ਤਾਂ ਮੈਂ ਕਹਿ ਰਿਹਾ।
ਬਹਿਸ ਨਾ ਕਾਹਨੂੰ ਆ? ਜਿਹੜਾ ਹੋਰ ਚਕਾਣਾ ਉਹ ਸਾਨੂੰ ਦੱਸ ਦੇ ਵਿਆਹ ਚੱਕਦੇ ਉਹ ਵੀ ਚੱਕ ਕੰਪਲੇਂਟ ਆ ਸਾਰਿਆਂ ਦੀ ਆ, ਤੁਹਾਡੀ ਕੱਲਿਆਂ ਦੀ ਨਹੀਂ ਆ।
ਉਹ ਮਾਮਲਾ ਕੀ ਹੈ ਬਾਈ ਜੀ, ਆਪਦੀ ਕਿਰਤ ਕਰਦੇ ਆ, ਕਮਾਈ ਕਰਦੇ ਆ, ਰੋਡ ਤੇ ਜੇ ਖੜ ਗਏ ਅਸੀਂ, ਸਾਰੀ ਦੁਨੀਆ ਖੜਦੀ ਆ।
ਹਾਂਜੀ, ਕਾਹਦਾ ਕੰਮ ਹੈ ਤੁਹਾਡਾ ਜੀ?
ਸਾਰਿਆਂ ਨੂੰ ਆ ਮੇਰਾ ਖਾਲਸਾ ਫੂਡ ਹੱਬ ਹੈ ਜੀ, ਪੰਜਾਬੀ ਬੰਦਾ, ਚਾਲੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਅੱਛਾ ਜੀ, ਅੱਛਾ ਜੀ,
ਮੇਰੀ ਜਗ੍ਹਾ ਆ, ਜਗ੍ਹਾ ਮੇਰੇ ਆਪਦੇ ਘਰ ਦੇ ਬਾਹਰ ਹੀ ਲਾਈ ਹੋਈ ਹੈ ਮੈਂ, ਠੀਕ ਹੈ।
ਹਾਂ, ਹੂੰ
ਮੈਂ ਸ਼ੂਗਰ ਦਾ ਮਰੀਜ਼ ਆ, ਮੈਂ ਬਿਮਾਰ ਰਹਿੰਦਾ, ਠੀਕ ਹੈ ਜੀ।
ਹੂੰ
ਮੇਰੇ ਤੋਂ ਕੰਮ ਨਹੀਂ ਹੁੰਦਾ ਹੋਰ ਕੋਈ, ਮੈਂ ਬੰਦਾ ਰੱਖ ਕੇ ਦਾ ਕੰਮ ਸ਼ੁਰੂ ਕੀਤਾ ਹੋਇਆ।
ਹੂੰ
ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਚਾਰ ਮਹੀਨੇ ਹੋ ਗਏ ਆ ਕਾਰਪੋਰੇਸ਼ਨ ਵੱਲੋਂ ਜੀ।
ਕਿਹਦੇ ਵੱਲੋਂ? ਅੱਛਾ ਜੀ,
ਜਿੰਨੀ ਵਾਰ ਆਉਂਦੇ ਉਨੀ ਵਾਰ ਮੇਰੇ ਪਹਿਲਾਂ ਸਿਲੰਡਰ ਚੱਕ ਕੇ ਲਏ, ਕਮਰਸ਼ੀਅਲ ਸਿਲੰਡਰ ਸੀਗਾ ਮੇਰਾ, ਕਿਸੇ ਰੇਹੜੀ ਨੂੰ ਹੱਥ ਨਹੀਂ ਲਾਇਆ ਇੱਥੇ, ਕੱਲੇ ਮੇਰੀ ਰੇਹੜੀ ਤੋਂ ਸਿਲੰਡਰ ਚੱਕ ਕੇ ਲੈ ਗਏ, ਮੇਰਾ ਬੋਰਡ ਚੱਕ ਕੇ ਲੈ ਗਏ, ਠੀਕ ਹੈ ਜੀ।
ਹਾਂ ਹਾਂ
ਫੇਰ ਦੂਜੀ ਵਾਰ ਫੇਰ ਕਹਿ ਕੇ ਗਏ ਆ, ਹੁਣ ਪੈਸਾ ਧੇਲਾ ਬਾਕੀ ਪਾਸਿਓਂ ਲੈਂਦੇ ਆ, ਤਾਂ ਮੈਨੂੰ ਕਹਿੰਦੇ ਪਰਚੀ ਕਟਾ, ਬਾਕੀ ਦੀ ਪਰਚੀ ਦਿਖਾਓ ਮੈਨੂੰ, ਕਿਹਦੀ ਪਰਚੀ ਕੱਟੀ ਜਾਂਦੀ ਹੈ ਇੱਥੇ, ਦਿਖਾਓ ਕਿਹਦੀ ਪ- ਪਰਚੀ ਹੈ ਇੱਥੇ।
ਹਾਂਜੀ ਸਰ, ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਦੂਜਿਆਂ ਤੋਂ ਤੇ ਇਕੱਲਾ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਓਏ ਇਹਨਾਂ ਨੂੰ ਭਾਜੀ ਕਹਿ ਦੇ ਯਾਰ, ਇਹਨਾਂ ਉਹ ਸਾਰੇ ਚੱਕਰ ਤੁਹਾਨੂੰ ਅਸੀਂ ਕੰਪਲੇਂਟ ਦਿਖਾ ਰਿਹਾ।
ਕੋਈ ਤਾਂ ਚੱਕਿਆ ਨਹੀਂ ਜਾਂਦਾ।
ਦੇਖੋ,
ਫਰੂਟ ਵਾਲੇ ਖੜੇ ਆ ਜੀ,
ਹਾਂਜੀ
ਆਹ ਦੇਖੋ ਕੰਪਲੇਂਟ ਵਾ,
ਮੈਂ ਦੱਸਦਾ ਜੀ, ਆਹ ਫਰੂਟ ਵਾਲੇ ਖੜੇ ਆ
ਹਾਂਜੀ
ਸਾਡੇ ਕੋਲ ਕੰਪਲੇਂਟ ਵਾਰੀ ਪਈ ਆ, ਬਿਨਾਂ
ਹਾਂਜੀ
ਭਾਈ ਜੀ,
ਕੰਪਲੇਂਟ ਤੋਂ ਕੋਈ ਕਾਰਵਾਈ ਨਹੀਂ।
ਹਾਂਜੀ
ਹੁਣ ਜੇ ਅਸੀਂ ਰੇਹੜੀ ਚੱਕਾਂਗੇ ਤੇ ਇਹਨਾਂ ਨੇ ਇਹਨਾਂ ਨੇ
ਫਰੂਟ ਵਾਲੇ ਖੜੇ ਨੇ, ਫਰੂਟ ਵਾਲਿਆਂ ਤੋਂ ਪੈਸੇ ਜਾਂਦੇ ਨੇ,
ਕਿਹੜੇ
ਇਹੀ ਕਹਿਣਾ ਵਾ।
ਪੈਸੇ
ਜ਼ੋਨ ਤੋਂ?
ਡੀ ਜ਼ੋਨ ਸਰਾਭਾ ਨਗਰ।
ਜਾਂਦੇ ਫਰੂਟ ਵਾਲਿਆਂ ਤੋਂ।
ਅੱਛਾ ਜੀ, ਤੇ ਕਿੰਨਾ ਦੀ ਅਗਵਾਈ ਤੁਸੀਂ ਕਰ ਰਹੇ ਹੋ?
ਹਾਂਜੀ,
ਕਿੰਨਾ ਕਮਿਸ਼ਨਰ ਸਾਹਿਬ?
ਸਾਡੇ ਅਫਸਰਾਂ ਨੇ ਸਾਨੂੰ ਲੈਟਰ ਦਿੱਤੀ, ਅਸੀਂ ਆਪਣੀ ਕਾਰਵਾਈ ਕਰਦੇ ਪਏ, ਜ- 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 ਅ- ਅ- ਆਪਣੀ ਜੋ ਬਣਦੀ ਕਾਰਵਾਈ ਆ।
ਨਾਮ ਦੱਸੋ ਨਾ ਕਿਹਦਾ ਨਾਮ ਪਿਆ ਇਹਦੇ ਵਿੱਚ।
ਯਾਰ ਤੈਨੂੰ ਕਾਹਨੂੰ ਕਹਿਣਾ ਮੈਂ?
ਉਹ ਭਾਈ ਯਾਰ ਮੇਰੇ ਉੱਪਰ ਕਹਿ- ਕਾਰ ਯਾਰ ਕਾਰਵਾਈ ਦੇਖੋ ਜੀ, ਕਾਰਵਾਈ ਮੇਰੇ ਉੱਪਰ ਹੋ ਰਹੀ ਆ, ਮੇਰੀ ਰੇਹੜੀ ਚੱਕਦੇ ਪਏ ਆ, ਮੈਨੂੰ ਕਹਿੰਦੇ ਤੇਰੀ
ਉਹ ਤੂੰ ਕੱਲਾ ਨਹੀਂ ਹੈਗਾ, ਸਾਰੇ ਚੱਕਦੇ ਪਏ ਆ
ਇਹਨਾਂ ਦਾ ਐਲੀਗੇਸ਼ਨ ਹੈ ਜੀ, ਬਾਕੀ
ਰੇਹੜੀ ਚੱਕ ਰਹੇ ਆ, ਮੈਨੂੰ ਤਾਂ
ਭਾਜੀ, ਉਹ ਸਾਰੇ ਚੱਕਦੇ ਪਏ।
ਦੁਕਾਨਾਂ ਦੇ ਉੱਪਰ ਜਿੱਦਾਂ ਬਾਕੀ ਫੜੀਆਂ ਲੱਗੀਆਂ ਦੇਖੋ ਰੋਡ ਦੇ ਉੱਪਰ,
ਪਤਾ ਲੱਗੇ ਵੀ ਕਿਹਨੇ ਸਾਈਨ ਕੀਤੇ ਆ।
ਮੀਡੀਆ ਸਾਹਿਬ, ਤੁਸੀਂ ਇੱਥੇ ਰਹੋ, ਸਾਰੇ
ਹਾਂ ਸਾਰੇ ਚੱਕ ਰਹੇ
ਇਹਨਾਂ ਤੇ ਕੋਈ ਐਲੀਗੇਸ਼ਨ ਨਹੀਂ
ਚੱਕਾਂਗੇ, ਸਾਰੇ ਚੱਕਾਂਗੇ, ਸਾਰੇ
ਕੋਈ ਨਹੀਂ ਚੱਕਦੇ ਜੀ,
ਹਜੇ ਤੱਕ।
ਚੱਕਾਂਗੇ। ਆਹ ਦੇਖੋ,
ਪੈਸੇ ਜਾਂਦੇ ਨੇ, ਪੈਸੇ ਜਾਂਦੇ ਨੇ।
ਆਹ ਤੁਹਾਡੇ ਟੈਬ ਜਾਰੀ ਆਈ ਹੋਈ ਹੈ, ਹਜੇ ਤੱਕ ਉਹਨਾਂ ਨੂੰ ਕੋਈ ਵਾਰਨਿੰਗ ਨਹੀਂ। ਆ ਦੇਖੋ ਜੀ, ਖੜੀਆਂ ਨੇ
ਆਹ
ਮੈਂ ਦੱਸਦਾ ਯਾਰ, ਮੈਂ
ਰੇਹੜੀਆਂ, ਉਹ
ਰੇਹੜੀਆਂ ਚੱਕਦੇ ਪਏ ਆ,
ਡਰਦਾ ਥੋੜੀ ਆ ਕਿਸੇ ਤੋਂ, ਦੱਸ।
ਦੇਖੋ ਜੀ।
ਮੈਂ ਮਹੱਲਾ ਇਕੱਠਾ ਕਰ
ਖਾਲੀ ਕਰਾ
ਉਹ ਖਾਲੀ ਕਰਾ ਰਹੇ ਪਏ ਆ।
ਲੈਣਾ ਸਾਰਾ ਯਾਰ, ਐ ਜੀ ਕਿਹੜੀ ਗੱਲ ਆ
ਸਾਡੀ ਕਾਰਪੋਰੇਸ਼ਨ ਖਾਲੀ ਕਰਾ ਰਹੀ ਪਈ ਆ, ਅਸੀਂ
ਅੱਛਾ,
ਵੀਰੇ, ਮੈਂ ਮਹੱਲਾ ਇਕੱਠਾ ਕਰ ਲੈਣਾ ਸਾਰਾ ਆ ਜਾ,
ਖਾਲੀ ਕਰਕੇ ਲੈ ਕੇ ਆਵਾਂਗੇ। ਉਹ ਯਾਰ ਕਰਾ
ਠੀਕ,
ਇਹ ਜੀ ਕਿਹੜੀ ਗੱਲ ਆ ਦੱਸ।
ਲਾ, ਮਹੱਲੇ ਦੇ ਸਾਈਨ ਕਰਕੇ ਦਿੱਤੇ ਪਏ ਆ।
ਉਹ ਵੀਰੇ ਮਹੱਲੇ ਦਿਖਾ ਨਾ, ਕਿਹੜੇ ਮਹੱਲੇ ਦੇ ਸਾਈਨ ਨੇ, ਮੈਨੂੰ ਤਾਂ ਪਤਾ ਲੱਗੇ ਨਾ।
ਆ ਤੇਰੇ
ਆਹ ਦੇਖੋ ਫਰੂਟ ਵਾਲੇ ਲੱਗੇ ਆ ਇੱਥੇ, ਆ ਪਰੇ ਜਾਓ, ਅੱਜ ਦਿਖਾਵਾਂ ਤੁਹਾਨੂੰ ਕਿਹਦੇ ਕਿਹਦੇ ਬਾਹਰ ਨਹੀਂ ਲੱਗੇ ਹੋਏ ਅੱਡੇ, ਦੱਸੋ ਮੈਨੂੰ ਕਿਹਦਾ ਸਮਾਨ ਬਾਹਰ ਨਹੀਂ ਪਿਆ।
ਹਾਂਜੀ
ਦੇਖੋ ਕਾਊਂਟਰ ਬਾਹਰ ਪਿਆ, ਆਹ ਦੇਖੋ ਰੇਹੜੀ ਉਹ ਕਰ ਲਈ ਅੰਦਰ ਹੁਣ,
ਮੀਡੀਆ ਸਾਹਿਬ, ਤੁਸੀਂ ਆਪਣੇ ਰੇਹੜੀ ਪਵਾ ਇੱਕ
ਹਾਂਜੀ
ਉਹ ਰੇਹੜੀ ਖੜੀ ਬਾਈ, ਉਹ ਕਾਊਂਟਰ ਬਾਹਰ ਪਿਆ ਸਮੋਸੇ ਵਾਲੇ ਦਾ, ਚੱਕੀ ਉਹ ਵੀ, ਉਹ ਅੱਗੇ ਮੂੰਗਫਲੀ ਵਾਲੇ ਜਾ ਜਾ, ਮੈਂ ਕਿਹਾ ਚੱਕ ਮੇਰੇ, ਫੇਰ ਹੱਥ ਲਾ ਲਈ ਮੇਰੀ ਰੇਹੜੀ ਨੂੰ।
ਸਾਰੇ ਲੈ ਕੇ ਆਵਾਂਗੇ ਰਾਜਾ, ਸਾਰੇ ਲੈ ਕੇ ਕੋਲ ਖੜ ਜਾ, ਕੋਲ ਖੜ ਜਾ, ਕੋਲ ਖੜ ਜਾ।
ਸਾਹਿਬ ਮੈਂ ਕੋਲੇ ਖੜਾ, ਦਿਖਾ ਦੇ ਕਿਹਨੇ ਸਾਈਨ ਕੀਤੇ ਮੇਰੀ ਰੇਹੜੀ ਤੇ ਚੱਕਣ ਦੇ। ਹੱਦ ਹੋ ਗਈ ਯਾਰ, ਯਾਰ
ਇਹ ਹੁਣ ਸਾਰੇ ਤੇ ਕਾਰਵਾਈ ਹੋਏਗੀ ਜੀ।
ਸਾਰੇ ਸਾਰੇ ਦੇ ਜੀ, ਸਾਰੇ ਦੇ ਜੋ ਬਣ।
ਕਮਰਸ਼ੀਅਲ ਸਿਲੰਡਰ ਚੱਕਿਆ ਨਹੀਂ ਤੂੰ ਉਹਦਾ ਮੇਰਾ।
ਉਰੇ ਆ, ਉਰੇ ਆ ਭਾਜੀ, ਉਹ ਦੇਖੋ ਅੰਦਰ ਕਰਨ ਲੱਗਿਆ।
ਮੇਰੇ ਚੱਕੋ ਸਾਰੇ, ਚੱਕੋ ਚੱਕੋ, ਮੈਂ ਦੇਖ ਰਿਹਾ, ਮੈਂ ਕਿਹੜਾ ਅੰਨਾ ਵਾਂ, ਮੈਂ ਦੇਖਦਾ ਪਿਆ।
ਆ ਨਾ ਫੇ ਨਾਲ ਆ।
ਚੱਕ ਸਾਰੇ ਸਮੋਸੇ ਵਾਲੇ ਚੱਕ, ਐ ਜੀ ਕਿਹੜੀ ਗੱਲ ਆ, ਮੈਂ ਤਾਂ ਉਹੀ ਨਹੀਂ ਪਛਾ ਬਰਦਾਸ਼ਤ ਕਰਦਾ ਕੁਛ।
ਲੈ ਮੈਂ ਮੀਡੀਆ ਹੋਰ ਸੱਦ ਲੈਣਾ ਵੀਰੇ, ਇਹ ਜਿਹੀ ਕਿਹੜੀ ਗੱਲ ਹੈ ਯਾਰ? ਇਹ ਜਿਹੀ ਗੱਲ ਨਹੀਂ ਹੈ ਕੋਈ, ਇਹ ਤਰੀਕਾ ਕੋਈ ਤੁਹਾਡਾ? ਚੱਕ ਫਰੂਟ ਵਾਲੇ, ਚੱਕ ਸਾਰੇ ਲੈ ਕੇ ਚੱਲ ਫਰੂਟ ਵਾਲੇ। ਐ ਕਿਵੇਂ ਯਾਰ ਤੁਸੀਂ ਕਿਸੇ ਉਹਦੇ ਕਾਉਂਸਲਰ ਦੇ ਖਿਲਾਫ ਹੋ ਕੇ ਤੁਸੀਂ? ਭਾਈ ਜੀ, ਕਾਉਂਸਲਰ ਦੇ ਖਿਲਾਫ ਖੜੇ ਇਸ ਵਾਰ ਮੈਂ, ਕਾਉਂਸਲਰ ਕਾਰਵਾਈ ਕਰਾ ਰਿਹਾ ਮੇਰੇ ਉੱਪਰ।
ਕਿਹੜਾ ਕੌਂਸਲਰ ਹੈ ਜੀ?
ਆ ਇੰਦਰਜੀਤ ਇੰਦੀ ਇੰਦਰ ਮੈਨੂੰ ਚਾਰ ਵਾਰ ਕਹਿ ਚੁੱਕਿਆ ਇਹ ਵੀ ਤੇਰਾ ਅੱਡਾ ਲੱਗਿਆ, ਤੇਰਾ ਅੱਡਾ ਲੱਗਿਆ।
ਅੱਛਾ, ਕੀ?
ਮੈਂ ਭਈਏ ਲਾ ਲੈਣਾ ਤਾਂ ਮੈਂ ਮਾੜਾ ਹੋ ਗਿਆ, ਮੈਂ ਆਪਦਾ ਕੰਮ ਕਰ ਲਿਆ, ਮੈਂ ਮਾੜਾ ਬਣ ਗਿਆ।
ਅੱਛਾ ਜੀ, ਹਾਂਜੀ।
ਗੁਰਸਿੱਖ ਬੰਦਾ ਮੈਂ, ਕੀ ਮਾੜਾ ਕਰਤਾ ਕਿਸੇ ਦਾ? ਮੈਂ ਮੈਂ ਖਿਲਾਫ ਖੜ ਗਿਆ, ਆਪਦੇ ਵੱਲ ਹੋ ਗਿਆ ਮੈਂ, ਤੈਨੂੰ ਵੋਟਾਂ ਨਹੀਂ ਪਤਾਈਆਂ, ਤੂੰ ਮੇਰੇ ਖਿਲਾਫ ਆਹ ਕੁਝ ਕਰੇਗਾ?
ਹਾਂਜੀ।
ਇਹ ਦੂਜੀ ਵਾਰ ਕਾਰਵਾਈ ਕਰਾਈ ਹੈ ਮੇਰੇ ਤੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਜਿਹੜਾ ਬੰਦਾ ਕੰਮ ਕਰਦਾ, ਕੰਮ ਕਰ ਲੈਣ ਦੋ ਉਹਨੂੰ। ਸਾਰੇ ਲੁਧਿਆਣੇ 'ਚ, ਸਾਰੇ ਪੰਜਾਬ 'ਚ ਕੰਮ ਚੱਲਦਾ ਇਹ।
ਇਹ ਕਿਹੜੀ ਜਗ੍ਹਾ ਦੇ ਉੱਪਰ ਹੈਗਾ ਜੀ ਜਿੱਥੇ ਕਾਰਵਾਈ?
ਇਹ ਕ੍ਰਿਸ਼ਨਾ ਨਗਰ ਹੈ ਜੀ, ਘੁਮਾਰ ਮੰਡੀ ਪੀਐਚ ਰੋਡ ਹੈ ਇਹ।
ਅੱਛਾ ਜੀ,
ਤੰਗ ਪਰੇਸ਼ਾਨ ਜਾਣ ਪਏ ਇਹ ਬੰਦਾ ਜਿਹੜਾ ਇਹ ਬੇਬੱਤਰਾ ਜੀ ਪੈਸੇ ਲੈਂਦਾ ਸਾਰੇ ਰੇਹੜੀਆਂ ਵਾਲਿਆਂ ਤੋਂ, ਇਹ ਪੈਸੇ ਲੈ ਕੇ ਜਾਂਦਾ ਰੇਹੜੀਆਂ ਵਾਲਿਆਂ ਤੋਂ ਜੀ ਇਹ।
ਅੱਛਾ ਜੀ। ਇਹ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਇਹ ਬਹੁਤ ਵੱਡਾ।
ਮੈਂ ਲਈ ਕਿ ਮੈਂ ਕਹਿੰਦਾ ਜੀ, ਮੈਂ ਖੁਦ ਲੈਂਦਾ ਦੇਖਿਆ।
ਅੱਛਾ ਜੀ,
ਅੱਗੇ ਦੇਖੋ ਸ਼ਾਮ ਨੂੰ ਇੱਥੇ ਸਬਜ਼ੀਆਂ ਵਾਲੇ ਖੜ ਜਾਣਗੇ ਆ ਕੇ, ਸਭ ਤੋਂ ਪੈਸੇ ਲੈ ਕੇ ਜਾਂਦਾ।
ਅੱਛਾ ਜੀ।
ਮਾਰ ਯਾਰ ਫੋਨ ਕਿਹੜੀ ਕਰਾ ਬਈ ਆ ਮਾਰਕੀਟ ਚੋਂ ਨੇ ਜੀ।
ਤੂੰ ਨਾ ਮੇਰੀ ਗੱਲ ਸੁਣ ਮੇਰੇ ਵੀਰ, ਆਪਣੇ ਚੰਦ ਬੰਦੇ ਮੇਰੇ ਕੋਲ ਭੇਜ ਦੇ।
ਚੰਦ ਬੰਦੇ ਨਹੀਂ, ਮੈਂ ਸੌ ਕਰ ਖੜੇ ਕਰੂ ਇੱਥੇ ਵੀਰੇ, ਗਲੀ ਮਹੱਲਾ ਸਾਰਾ ਲੈ ਕੇ ਆਉਂਗਾ ਮੈਂ।
ਮੇਰੇ ਕੋਲ ਦੋ ਬੰਦੇ ਆਪਣੇ ਚੰਦ ਖੜੇ ਕਰ ਮਹੱਲੇ ਦੇ, ਮੈਂ ਮਹੱਲੇ ਦੇ ਸਾਈਨ ਤੋੜ ਦਿਖਾਉਂ, ਮਹੱਲੇ ਦੇ ਸਾਈਨ ਦਿਖਾਉਂ ਤੈਨੂੰ ਮੈਂ।
ਦਿਖਾਓ ਕਿਹੜੇ ਮਹੱਲੇ ਸੈਨ ਆ, ਦਿਖਾਓ ਨਾ ਮੇਰੀ ਕਾਰਵਾਈ ਤਾਂ ਕਰਿਓ ਨਾ।
ਹਾਂਜੀ ਹਾਂਜੀ, ਫੇਰ?
ਮੈਨੂੰ ਟਾਰਗੇਟ ਕੀਤਾ ਜੀ, ਮੈਨੂੰ ਟਾਰਗੇਟ ਕਰਕੇ ਇਸ ਬੰਦੇ ਨੇ ਮੇਰਾ ਕਮਰਸ਼ੀਅਲ ਸਿਲੰਡਰ ਚੱਕਿਆ।
ਹਾਂਜੀ। ਅੱਛਾ ਜੀ, ਹਾਂਜੀ।
ਕਮਰਸ਼ੀਅਲ ਸਿਲੰਡਰ ਚੱਕ ਨਹੀਂ ਸਕਦਾ ਬੰਦਾ। ਮੇਰਾ ਮੇਰਾ ਬੋਰਡ ਲੈ ਕੇ ਗਿਆ ਉਹ, ਮੈਂ ਵਾਪਸ ਲੈ ਕੇ ਆਇਆ, ਇਹਦੇ ਕੋਲ ਹੀ ਵਾਪਸ ਲੈ ਕੇ ਆਇਆ। ਠੀਕ ਹੈ ਜੀ।
ਤੇ ਇਕੱਲੇ ਤੁਹਾਡੇ ਤੇ ਕਾਰਵਾਈ ਹੋਈ?
ਕੱਲਾ ਮੇਰੇ ਤੇ ਕਾਰਵਾਈ ਪਿਛਲੀ ਵਾਰ ਕੀਤੀ ਹੈ ਜੀ, ਹੋਰ ਕਿਸੇ ਨੂੰ ਕੁਝ ਨਹੀਂ ਹੈ। ਜਾਂ ਫਰੂਟ ਵਾਲੇ ਜੀ ਦੀ ਕੰਪਲੇਂਟ ਸੀ, ਉਹਨੇ ਉਹਤੇ ਕਾਰਵਾਈ ਕੀਤੀ। ਉਸ ਤੋਂ ਬਾਅਦ ਦੋ ਵਾਰ ਫੇਰ ਆ ਗਿਆ ਜੀ, ਕੱਲਾ ਮੈਨੂੰ ਕਹਿ ਕੇ ਗਿਆ। ਹੁਣ ਤੀਜੀ ਵਾਰ ਫੇਰ ਆਹੀ ਕੰਮ ਸਿਰਫ ਮੇਰੇ ਉੱਪਰ ਹੋ ਰਿਹਾ ਸੀਗਾ। ਮੇਰੇ ਕਹਿਣ ਤੇ ਤਾਂ ਉਹਨੂੰ ਹੱਥ ਪਾਇਆ ਨਹੀਂ, ਉਹਨੂੰ ਹੱਥ ਨਹੀਂ ਪਾਉਣਾ ਸੀ ਇਹਨੇ। ਕੰਪਲੇਂਟ ਫਿਰ
ਕਿਹਦੀ ਸ਼ਹਿ ਤੇ ਤੁਹਾਨੂੰ ਕੀ ਲੱਗ ਰਿਹਾ ਕਿ ਤੁਹਾਨੂੰ ਕਾਹਤੋਂ ਟਾਰਗੇਟ ਕੀਤਾ ਜਾ ਰਿਹਾ?
ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਮੇਰੇ ਤੋਂ ਪੈਸੇ ਮੰਗ ਰਹੀ ਤਰੀਕ ਜਿਹੜੀ ਹੁੰਦਾ ਨਾ ਹਿਸਾਬ ਕਿਤਾਬ ਹੁੰਦਾ, ਸਿੱਧਾ ਨਹੀਂ ਕਹਿ ਸਕਦਾ ਬੰਦਾ, ਤਰੀਕੇ ਨਾਲ ਹੀ ਕਹਿੰਦਾ ਹੁੰਦਾ।
ਹਾਂਜੀ।
ਮੈਂ ਕਿਸੇ ਦੇ ਕੋਲ ਜਾਵਾਂ, ਮੇਰਾ ਮੇਰਾ ਕਾਉਂਸਲਰ ਹੈ, ਮੈਂ ਕਾਉਂਸਲਰ ਨਹੀਂ ਖੜਿਆ, ਅਗਲਾ ਤਰੀਕੇ ਨਾਲ ਹੀ ਤੰਗ ਕਰੂਗਾ ਮੈਨੂੰ, ਸਿੱਧਾ ਥੋੜ੍ਹਾ ਤੰਗ ਕਰੂਗਾ।
ਕੌਂਸਲਰ ਕਿਹੜਾ ਕੌਂਸਲਰ ਹੈ ਜੀ, ਕੀ ਨਾਮ?
ਇੰਦਰਜੀਤ ਇੰਦੀ ਹੈ ਕਾਂਗਰਸ ਦਾ।
ਅੱਛਾ ਜੀ, ਉਹ ਕਿਉਂ ਤੁਹਾਡੇ ਨਾਲ ਤੱਕ ਕਰ ਰਿਹਾ?
ਮੈਂ ਨਹੀਂ ਖੜਿਆ ਉਹਦੇ ਨਾਲ ਇਸ ਵਾਰ।
ਅੱਛਾ ਜੀ।
ਮੈਨੂੰ ਪਹਿਲੇ ਦਿਨ ਤੋਂ ਪਰੇਸ਼ਾਨ ਕਰ ਰਿਹਾ, ਤੂੰ ਕਹਿੰਦਾ ਰੇਹੜੀ ਲਾ ਲਈ। ਮੈਂ ਜੇ ਕਿਰਤ ਕਰਨ ਲੱਗਿਆ ਮਾੜੀ ਗੱਲ ਕਰਤੀ ਕੋਈ? ਸਾਰੀ ਦੁਨੀਆ ਕਰਦੀ ਆ ਜੀ। ਜਾਂਦੀਆਂ ਰੇਹੜੀਆਂ ਲੱਗਣ ਲੱਗੀਆਂ, ਕਿਸੇ ਨੇ ਹਟਾ ਲਈਆਂ? ਅੱਜ ਤੱਕ ਤਾਂ ਹਟੀਆਂ ਨਹੀਂ ਇਹ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਮੋਹਤਬਾਰ ਹੋ।
ਬੋਲੋ ਜੀ, ਤੁਸੀਂ ਬੋਲੋ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਇੱਧਰ ਭਾਈ ਤੁਸੀਂ ਬੋਲੋ ਇੱਧਰ।
ਹਾਂਜੀ
ਭਾਈ ਦੇਖੋ, ਜੇ ਕਾਰਵਾਈ ਹੋਵੇ ਤਾਂ ਇੱਕ ਇੱਕ ਤੇ ਰੇਹੜੀ ਤੇ ਨਾ ਹੋਵੇ, ਜਾਂ ਤਾਂ ਸਾਰੀ ਮਾਰਕੀਟ ਜਿਹੜੀਆਂ ਜਿਹੜੀਆਂ ਇਲੀਗਲ ਲੱਗਦੀਆਂ ਉੱਥੇ ਉਹ ਸਾਰੇ ਚੁੱਕੇ।
ਹਾਂਜੀ। ਕਿਹੜੀ ਜਗ੍ਹਾ ਤੇ ਹੈ ਜੀ ਇਹ?
ਆਰਤੀ ਚੌਂਕ, ਸੱਗੂ ਚੌਂਕ ਤੋਂ ਲੈ ਕੇ ਆਰਤੀ ਚੌਂਕ ਤੱਕ ਜਾਂ ਤਾਂ ਸਾਰੇ ਚੁੱਕੋ ਜਿਨ੍ਹਾਂ ਨੇ ਰੇਹੜੀ ਰੋਡ ਤੇ ਲੱਗਦੀ ਆ।
ਅੱਛਾ ਜੀ, ਹਾਂਜੀ
ਉਹ ਚੌਂਕ ਦੇ ਵਿੱਚ ਜਿੱਥੇ ਲੇਬਰ ਸ਼ੈੱਡ ਬਣਿਆ, ਉੱਥੇ ਗੱਭੇ ਲੱਗੀ ਹੋਈ, ਉੱਥੇ ਕੋਈ ਕੋਈ ਨਜ਼ਰ ਨਹੀਂ ਆਉਂਦੀ ਇਹਨਾਂ ਨੂੰ।
ਹਾਂਜੀ।
ਬਾਕੀ ਬਾਕੀ ਜਗ੍ਹਾ ਕਿਉਂ?
ਇਹ ਕਿਉਂ?
ਮੈਂ ਉਹੀ ਤਾਂ ਕਹਿ ਰਿਹਾ, ਬਾਕੀ ਜਾਂ- ਜਾਂ ਤਾਂ ਸਾਰੀ ਕਰਦੇ ਕਰੋ ਜਾਂ ਕਿਸੇ ਤੇ ਨਾ ਕਰੋ।
ਜਿਹੜਾ ਐਕਸੀਡੈਂਟ ਦੀ ਗੱਲ ਕਰ ਰਹੇ ਭਾਈ ਸਾਹਿਬ, ਉਹ ਐਕਸੀਡੈਂਟ ਡਾਕਟਰ ਸਲਾਮ ਕੋਲ ਦੀ ਚੌਂਕ ਕੋਲ ਉੱਥੇ ਹੋਇਆ ਵਾ, ਨਾ ਕਿ ਇੱਥੇ ਹੋਇਆ। ਐਕਸੀਡੈਂਟ ਦਾ ਕੋਈ ਇੱਥੇ ਲਿੰਕ ਨਹੀਂਗਾ।
ਆਣਾ ਹੀ ਹੈ, ਨਿਆਂ ਕਰਨ ਆਏ ਸੀ ਇਹ।
ਇਹ ਨਿਆਏ ਨਾ ਹੋ ਰਹੀ ਹੈ ਤਾਂ ਧੱਕਾ ਇਦਾਂ ਨਹੀਂ ਚਾਹੀਦਾ।
ਦੂਜੀ ਵਾਰ ਤੀਜੀ ਵਾਰ ਆਇਆ
ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਇਹ ਚਾਹੁੰਦੇ ਹਾਂ ਜੀ, ਦੇਖੋ ਕਾਰਵਾਈ ਟ੍ਰੈਫਿਕ ਟ੍ਰੈਫਿਕ ਦੀ ਪ੍ਰੋਬਲਮ ਤਾਂ ਆਉਂਦੀ ਹੈ, ਪਰ ਜੇ
ਹੈ। ਬੈਠਾ ਹੋਰ ਜਾ ਕੇ ਕਰੀ ਫੇਰ ਨਾ ਸਾਲੇ
ਹਾਂਜੀ
ਰੋ- ਜੇ ਰੋਡ ਤੇ ਲੱਗਦੀ ਰੇਹੜੀ ਤਾਂ ਸਾਰੇ ਹੀ ਚੱਕੀ ਜਾਵੇ, ਇੱਕ ਦੀ ਨਾ ਚੱਕੀ ਜਾਵੇ।
ਨੇ ਇੱਕ ਵਾਰ ਨਹੀਂ ਚੱਕ ਕੇ ਲੈ ਨਾ ਰੌਲਾ ਪਾ, ਚੱਕੀ ਜਾਂਦੀ। ਮੇਰਾ ਤਾਂ ਮੇਰੇ ਕਹੇ ਤੋਂ ਰੌਲਾ। ਕਾਰਵਾਈ ਮੇਰੇ ਤਾਂ ਕਰਿਓ।
ਗਲੀ ਵਾਲਾ ਕੋਈ ਤਿਆਰ ਹੀ ਨਹੀਂ ਹੈ ਭਾਈ ਰੇਹੜੀ ਕਰਨ ਨੂੰ।
ਹਾਂਜੀ, ਇਹ ਰੇਹੜੀ ਤੁਹਾਡੀ ਹੈ ਜੀ? ਇਹ ਰੇਹੜੀ ਤੁਹਾਡੀ ਹੈ?
ਹਾਂਜੀ ਭਾਜੀ ਸਾਹਿਬ।
ਅੱਛਾ ਜੀ, ਕੀ ਹੋ ਕੀ ਰਿਹਾ ਜੀ ਇਹ?
ਭਾਜੀ, ਨਜਾਇਜ਼ ਰੇਹੜੀਆਂ ਚੱਕਦੇ, ਕਹਿੰਦੇ ਕੰਪਲੇਂਟ ਪਾਈ, ਗਲੀ ਵਾਲੇ ਮੰਨਦੇ ਨਹੀਂ ਕਿ ਕੰਪਲੇਂਟ ਪਾਈ ਨਹੀਂ ਕੋਈ, ਪਰ ਸਾਡੀਆਂ ਰੇਹੜੀਆਂ ਤਾਂ ਵੀ ਰੇਹੜੀਆਂ ਚੱਕੀ ਜਾ ਰਹੀਆਂ ਨੇ।
ਅੱਛਾ, ਕੱਲੀਆਂ ਤੁਹਾਡੇ ਤੇ ਕਾਰਵਾਈ ਹੋ ਰਹੀ ਹੈ, ਬਾਕੀਆਂ ਤੇ ਹੋ ਰਹੀ ਹੈ?
ਹਾਂਜੀ ਭਾਜੀ, ਕੱਲੀ ਸਾਡੀ ਰੇਹੜੀ ਹੋਈ ਚੱਕੀ ਜਾ ਰਹੀ ਹੈ, ਤਿੰਨ ਜਣੇ।
ਉਹ ਹੈ ਉਹ ਫਰੂਟ ਵਾਲੀ ਵੀਰੇ, ਉਹ ਫਰੂਟ ਵਾਲੀ ਵੀ ਰੇਹੜੀ ਲੱਗੀ, ਉਹ ਦੋ ਅੱਡੇ ਲੱਗੇ ਵੇ, ਕਿਸੇ ਨੂੰ ਹੱਥ ਨਹੀਂ ਲਾਉਂਦੇ, ਖਾਲੀ ਨਹੀਂ ਕਰਵਾਉਂਦੇ।
ਉਹ ਕਿਉਂ?
ਸਿਰਫ ਮੇਰੀ ਰੇਹੜੀ ਖਾਲੀ ਕਰਵਾ।
ਉਹ ਕਾਹਤੋਂ?
ਇਹ ਮੈਨੂੰ ਕੋਈ ਪਤਾ ਨਹੀਂ ਭਾਜੀ, ਇਹ ਕਿਉਂ ਕਰਦੇ।
ਅੱਛਾ ਜੀ, ਬਾਕੀ ਅ, ਕਿਸੇ ਤੇ ਕਾਰਵਾਈ ਨਹੀਂ ਹੋ ਰਹੀ?
ਹਾਂ, ਉਹ ਦੇਖੋ, ਉਹ ਵੀ ਫਰੂਟ ਦਾ ਅੱਡਾ ਲੱਗਾ, ਆਹ ਵੀ ਲੱਗਾ,
ਠੀਕ ਹੈ ਜੀ।
ਨਜਾਇਜ਼ ਰੇਹੜੀ ਲੈ ਕੇ ਜਾਂਦੇ ਆ।
ਉਹ ਵੀ ਲੱਗਾ, ਸਾਰਿਆਂ ਦਾ ਤਕਰੀਬਨ ਲੱਗਿਆ, ਸਾਡਾ ਕੱਲੀ ਦਾ ਖਾਲੀ ਕੀਤੀ।
ਸਿਰਫ ਦੋ ਤਿੰਨ ਰੇਹੜੀਆਂ ਲੈ ਕੇ ਜਾਂਦੇ ਆ।
ਆਹ ਦੇ ਲੋ, ਰੇਹੜੀ ਕੱਲੀ ਦੀ ਖਾਲੀ ਕੀਤੀ, ਹੋਰ ਕਿਸੇ ਦੀ ਰੇਹੜੀ ਕੱਲੇ ਦੀ ਖਾਲੀ ਨਹੀਂ ਹੈਗੀ।
ਸਾਰਿਆਂ ਦੀ, ਸਾਡੀ ਸਿਰਫ ਖਾਲੀ ਕੀਤੀ, ਔਰ ਕਿਸੇ ਦੀ ਨਹੀਂ।
ਇਹ ਤਰੀਕਾ ਨਹੀਂ ਹੈਗਾ ਵੀਰੇ।
ਅੱਛਾ ਜੀ, ਹਾਂਜੀ,
ਇਹ ਫਿਰ ਜਿੱਦ ਦੀ ਹੋ ਗਈ, ਹੋਰ ਕਿਆ ਹੈ?
ਇਹ ਕਿਹਦੀ ਕਹਿਣ ਤੇ ਹੋ ਰਿਹਾ ਜੀ?
ਗਰੀਬ ਨੂੰ ਖਾਣ ਨਹੀਂ ਦੇਣਾ ਕਮਾ ਕੇ।